ਲੋਕਾਂ ਨੂੰ ਪ੍ਰੋਬਲਮ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਜੈ ਗੁਰਦੇਵ, ਧੰਨ ਗੁਰਦੇਵ। ਤੁਹਾਡਾ ਦਾਸ ਰਜੇਸ਼ ਰੱਤੂ, ਸ਼੍ਰੀ ਗੁਰੂ ਸ਼੍ਰੋਮਣੀ ਸਤਿਗੁਰੂ ਰਵਿਦਾਸ ਸੇਵਕ ਸਭਾ ਮੁਹੱਲਾ ਤਿੱਖੋਵਾਲ ਵੱਲੋਂ ਇੱਕ ਵਿਸ਼ਾਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦਿਨ ਐਤਵਾਰ ਮਿਲਨ ਪੈਲਸ, ਤਲਵਾੜਾ ਰੋਡ ਵਿਖੇ ਆ ਕੇ ਆਪਣੀ ਫ੍ਰੀ ਅੱਖਾਂ ਦਾ ਚੈੱਕਅਪ ਕਰਾਓ ਅਤੇ ਇਸ ਮੌਕੇ ਤੇ ਡਾਕਟਰ ਦੀ ਵਿਸ਼ੇਸ਼ ਟੀਮ ਜਲੰਧਰ ਤੋਂ ਅਰੋੜਾ ਹਸਪੀਟਲ ਤੋਂ ਆ ਰਹੀ ਹੈ। ਇਸ ਆਪਰੇਸ਼ਨ 'ਚ ਤੁਹਾਨੂੰ ਫ੍ਰੀ ਦਵਾਈਆਂ, ਫ੍ਰੀ ਆਪਣੇ ਆਪਰੇਸ਼ਨ ਚਿੱਟੇ ਮੋਤੀ ਕੀਤੇ ਜਾਣਗੇ। ਜੈ ਗੁਰਦੇਵ, ਧੰਨ ਗੁਰਦੇਵ।